ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਆ ਗਿਆ ਤੇ ਨੇੜੇ ਜੈਂਤੀਪੁਰ, ਤੇ ਉਂਕਾਰ ਘੋਗੇ ਵਾਲੇ ਨੂੰ ਮਿਲਾਵਾਂਗੇ ਤੁਹਾਨੂੰ। ਵਿੱਚ ਤੋਕੜਾਂ ਗੱਭਣਾਂ ਚੈੱਕ ਪਾਸ ਵੀ ਆ ਸੱਜਣੋ, ਤੇ ਵਿੱਚ ਬਿਲਕੁਲ ਤਾਜ਼ੀਆਂ ਸੂਈਆਂ ਮਈਆਂ ਵੀ, ਤੇ ਆਹ ਝੋਟੀ ਵੀ ਇੱਕ ਰੰਗ ਕਾਲੀ ਆ ਜਿਹੜੀ ਤੋਂ ਆਪਾਂ ਸਟਾਰਟ ਕਰਾਂਗੇ। ਬਹੁਤ ਹੀ ਸੋਹਣਾ ਲੇਵਾ ਭਾਂਡਾ ਲੱਗਾ ਕੱਟੀ ਨੂੰ ਸੱਜਣੋ, ਵੇਖਿਓ ਪਿੱਠ ਪੁੜਾ, ਚੰਗਾ ਦੁੱਧ ਹੋਣਾ ਚਾਹੀਦਾ ਕੱਟੀ ਦੇ ਕੋਲੇ। ਬਾਕੀ ਆਪਾਂ ਇਸ ਭਰਾ ਤੋਂ ਪੁੱਛਾਂਗੇ ਤੇ ਜਿੰਨਾ ਦੁੱਧ ਦੱਸਿਆ ਜਾਂਦਾ ਇਸ ਘਰੇ ਵੀ, ਇਹ ਵੀ ਲੋਹੇ ਤੇ ਲੀਖ ਵਾਲੀ ਗੱਲ ਹੀ ਆ ਵੀ ਪਾਈਆ ਘੱਟ ਤਾਂ ਭਾਵਾਂ ਦੱਸ ਦੇਵੇ ਤੇ ਵੱਧ ਨਹੀਂ ਦੱਸਦਾ ਭਰਾ। ਆ ਵੀ ਤਾਜੀ ਸੂਈ ਆ, ਆ ਵੇਖੋ ਥਣ ਲੇਵੇ ਦਾ ਸਾਈਜ਼ ਕੁਆਲਿਟੀ ਚੈੱਕ ਕਰੋ। ਥੋੜਾ ਜਿਹਾ ਉਪਰਾ ਕਰਦੀ ਕਿਉਂਕਿ ਸੂਈ ਕਰਕੇ ਤਾਜੀ। ਤੇ ਆ ਆ ਗਈ ਸੱਜਣੋ ਤੋਕੜ ਗੱਬਣ ਚੈੱਕ ਪਾਸ 5 ਮਹੀਨਿਆਂ ਦੀ। ਇੱਕ ਆ ਵੱਡੇ ਕੱਦ ਕਾਠ ਦੀ ਖੜੀ, ਇਹਦਾ ਵੀ ਲੇਖਾ ਜੋਖਾ ਤੁਹਾਨੂੰ ਪੁੱਛ ਕੇ ਦੇਵਾਂਗੇ, ਮਗਰ ਕੱਟੀ ਬਹੁਤ ਚੰਗੀ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਕਰਕੇ ਤਸੱਲੀ ਕਰਿਓ ਖਰੀਦਦਾਰੀ। ਉਂਕਾਰ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਸ਼ੁਕਰ ਆ ਪ੍ਰਮਾਤਮਾ ਚੜ੍ਹਦੀ ਕਲਾ ਹੀ ਰੱਖੇ, ਹਨਾ?
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਸਾਰੇ ਭੈਣਾਂ ਭਰਾਵਾਂ ਦੀ ਚੜ੍ਹਦੀ ਕਲਾ ਰੱਖੇ, ਹਨਾ? ਤੇ ਫਿਰ ਹੁਣ ਐ ਕਹੀਏ ਵੀ ਘੋਗੇ ਵਾਲੇ ਸੱਜਣ ਸਾਡੇ ਫੇਰ ਆ ਗਏ, ਹਨਾ?
ਹਾਂਜੀ ਹਾਂਜੀ ਹਾਂਜੀ, ਸਵਾਬ ਬਣ ਗਿਆ।
ਸਬੱਬ ਬਣ ਗਿਆ, ਜਲ ਪਾਣੀ ਖਿੱਚ ਲਿਆ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਆਪਣਾ ਐਡਰੈਸ,
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ। ਨੰਬਰ ਆਪਣਾ 9779283441, 9779283441।
ਬਾਕੀ ਦਾ ਪਿਆਰ ਮਾਲ ਤਾਂ ਆਪਦੇ ਚੈਨਲ ਤੇ ਵਿਕੀ ਜਾਂਦਾ, ਹਨਾ ਵੀ?
ਸਹੀ ਵਿਕੀ ਜਾਂਦਾ, ਬਹੁਤ ਬਾਬੇ ਦੀ ਕਿਰਪਾ ਜੀ। ਹਾਂ, ਰੋਜ਼ ਹੀ ਵੀਡੀਓ ਪਾਉਂਦੇ ਆਪਾਂ ਦੂਜੇ ਤੀਜੇ ਦਿਨ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਬਾਕੀ ਪਿਆਰ ਦਿੰਦੇ ਆ ਭੈਣਾਂ ਭਰਾ। ਤੇ ਬਾਕੀ ਪਤਾ ਕੀ ਹੁੰਦਾ, ਐ ਨਹੀਂ ਹੁੰਦਾ ਚੱਕਰ ਕੋਈ ਵੀ, ਪਿਆਰ ਹੋਣਾ ਚਾਹੀਦਾ ਬੰਦੇ ਦਾ ਦਿਲੋਂ, ਤੇ ਬਾਕੀ ਤਾਂ ਚੱਲੀ ਜਾਂਦੇ ਆ ਸਿਸਟਮ।
ਦਿਲੋਂ ਪਿਆਰ ਚਾਹੀਦਾ। ਚੱਲੀ
ਇੱਥੇ ਰਾਜੇ ਮਹਾਰਾਜੇ ਹਨਾ ਸਾਰੇ ਚਲੇ ਗਏ, ਆਪਾਂ ਵੀ ਚੱਲ ਜਾਣਾ।
ਬਸ ਜੀ, ਇੱਥੇ ਤਾਂ ਬਸ ਬੰਦੇ ਹਰ ਦੇ ਕੰਨ 'ਚ ਫੂਕ ਮਾਰੀ ਵੀ ਮੇਰੇ ਤੋਂ ਉੱਤੇ ਕੋਈ ਨਹੀਂ, ਤੇ ਵਾਕਿਆ ਉਹ ਕਹਿੰਦਾ ਮੇਰੇ ਤੋਂ ਉੱਤੇ ਕੋਈ ਨਹੀਂ, ਮਿੱਟੀ ਜੀ ਆ।
ਤੇ ਹਾਂ, ਉੱਤੇ ਕੋਈ ਨਹੀਂ, ਮਿੱਟੀ ਆ ਤੇ ਮਿੱਟੀ ਨੇ ਮਿੱਟੀ 'ਚ ਹੀ ਰਲਣਾ।
ਬਸ ਬਸ ਜੀ ਬਸ।
ਤੇ ਹੱਸ ਖੇਡ ਕੇ ਮਿਲੋ ਜਿਹੜੇ ਵੀ ਸੱਜਣ ਨੂੰ ਮਿਲਦੇ ਆ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਫਿਰ ਅੱਜ ਕਿੰਨੇ ਜਾਨਵਰ ਵਿਖਾਈਏ?
ਆਪਾਂ ਚਾਰ ਹੀ ਦਿਖਾਲਦੇ ਹਾਂ।
ਚਾਰ ਹੀ ਵਿਖਾਈਏ, ਹਨਾ?
ਹਾਂਜੀ,
ਤੇ ਫਿਰ ਆ ਝੋਟੀ ਦਾ ਕੀ ਲੇਖਾ ਜੋਖਾ?
ਇਹਦੇ ਮਗਰ ਕੱਟੀ ਆ ਸੰਧੂ ਸਾਹਿਬ, ਜੈਡ ਬਲੈਕ ਹੀ, ਜੈਡ ਬਲੈਕ ਹੀ ਆ ਪਿਆ।
ਆਪ ਵੀ ਜੈਡ ਬਲੈਕ,
ਸੀਲ ਆ ਵੇਖੋ ਜੀ, ਗਾਂ ਵਾਂਗੂ ਠੰਡੀ ਆ ਲੋ, ਜਿੱਥੇ ਮਰਜ਼ੀ ਬਹਿ ਜਾਓ, ਆ ਲੋ।
ਕਿਆ ਬਾਤ, ਠੀਕ ਆ।
ਹਾਂਜੀ ਹਾਂਜੀ, ਸੂਆ ਪਹਿਲਾ ਜੀ, ਚਾਰ ਦੰਦ ਆ, ਵੇਖ ਲਓ, ਠੰਡੀ ਜਮਾਂ ਗਾਂ ਵਾਂਗੂ ਜੀ।
ਤੇ ਸੂਆ, ਆਹਾ ਹਾ, ਸੂਆ ਵੀ ਪਹਿਲਾ ਤੇ ਚਾਰ ਦੰਦ ਕੱਟੀ।
ਹਾਂਜੀ ਹਾਂਜੀ, ਠੰਡੀ ਵੀ ਆ।
ਲੇਵਾ ਭਾਂਡਾ ਬਹੁਤ ਚੰਗਾ ਹਨਾ।
ਹਾਂਜੀ, ਦੁੱਧ 12 ਕਿਲੋ ਜੀ ਠੰਡਾ ਤੋਲ।
ਮੈਂ ਪਹਿਲਾਂ ਕਹਿਤਾ ਵੀ ਦੁੱਧ ਲੇਵੇ ਦੇ ਹਿਸਾਬ ਨਾਲ ਚੰਗਾ ਹੋਊਗਾ ਕੱਟੀ ਕੋਲੇ।
ਹਾਂਜੀ ਹਾਂਜੀ,
ਕਿਆ ਬਾਤ ਆ, ਚੰਗੇ ਏਰੀਏ ਦੀ।
ਬਹੁਤ ਚੰਗੀ ਏਰੀਏ ਦੀ ਜੀ।
ਹਾਂ, ਝੋਟੀ ਵੀ ਦੱਸਦੀ ਆ।
ਚਾਰ ਦੰਦ ਓਰੀਜਨਲ, ਸਾਰੇ ਸਰੀਰ 'ਚ ਨਾਮ ਬੱਚੇ ਦੇ ਵਾਲ ਚਿੱਟਾ ਤਾਂ ਨਾਮ ਝੋਟੀ ਦੇ।
ਉਹ ਜਾਨ ਨੂੰ ਕਹਿ ਤਾਂ ਦੇ ਸਕਦੇ ਇਹਨੂੰ ਵੀ ਆਪਾਂ ਹਰਿਆਣੇ ਦੀ, ਪਰ ਆਪਾਂ ਕਹਿਣਾ ਨਹੀਂ।
ਵੇਖੋ ਜੀ ਲੇਵਾ, ਮੈਂ ਕਹਿੰਦਾ ਜਿੱਦਾਂ ਕਿੱਥੇ ਕਿੱਥੇ ਚਵੇਂ ਥਾਣਾ ਦੀ ਵਿੱਥ ਵੇਖ ਲਓ।
ਬਹੁਤ ਸੋਹਣਾ ਲੇਵਾ ਲੱਗਾ ਸੱਜਣੋ, ਦਰਸ਼ਨੀ ਚੀਜ਼ ਆ। ਹਾਂ, ਆਪਸੀ ਗੈਪ ਦੂਰੀ ਐ ਪੀੜ੍ਹੀ ਦੇ ਪਾਵਿਆਂ ਵਰਗੀ ਹੈ ਨਾ,
ਬਾਕੀ ਕੋਈ ਸੌਦਾ ਕਰ ਲੇ, 12 ਦਾ ਸੌਦਾ ਸਾਡਾ ਘੱਟ ਨਿਕਲੇ ਆਪਾਂ ਤੇਲ ਖਰਚਾ ਦੇਵਾਂਗੇ ਜੀ।
ਸਵਾਦ ਵਾਲੀ ਗੱਲ। ਲੈ ਵੀ ਸੱਜਣੋ, ਜੇ 12 ਕਿਲੋ ਤੋਂ ਦੁੱਧ ਘੱਟ ਨਿਕਲਦਾ ਨਾ ਤਾਂ ਤੇਲ ਖਰਚਾ ਵੀ, ਮੈਂ ਕਹਿੰਦਾ ਯਾਰ ਦਰਸ਼ਨੀ ਚੀਜ਼ ਹੀ ਆ।
ਤੋੜਦੇ ਹੋਰ ਤੋੜਦੇ ਤੋੜਦੇ। ਵੇਖੋ ਲੇਵਾ, ਲੇਵਾ ਹੀ ਦੱਸਦਾ ਜੀ, ਜੋਸ਼ ਵੇਖ ਲਓ।
ਕਿਆ ਬਾਤ, ਬਹੁਤ ਸ਼ਾਨਦਾਰ ਕੱਟੀ ਆ ਸੱਜਣੋ, ਓੜਾ ਬੰਨਾ ਨਹੀਂ ਕੋਈ ਵੀ, ਤੇ ਮਗਰ ਵੀ ਕੱਟੀ, ਤੇ ਚਾਰ ਦੰਦ ਦਾ ਮੂੰਹ, ਬਹੁਤ ਸੋਹਣੀ ਝੋਟੀ ਆ ਸੱਜਣੋ। ਵੇਖੋ ਹੈ ਨਾ ਕੋਈ ਗੱਲਬਾਤ ਐਂਡ ਆ ਵੇਖੋ। ਬਾਕੀ ਤੁਹਾਨੂੰ ਗਾਉਂ ਵੀ ਵਿਖਾਵਾਂ ਲੇਵਾ ਤਾਂ ਸੁਭਾਅ ਵੇਖੋ ਸੱਜਣਾ, ਲੇਵਾ ਚੌੜਾ ਹੀ ਬਹੁਤ ਹੈ ਯਾਰ ਓਮਕਾਰ, ਹਨਾ।
ਬਹੁਤ ਚੰਗੀ ਕੱਟੀ ਆ ਜੀ। ਹਾਂਜੀ ਹਾਂਜੀ
ਵੇਖੋ ਸੱਜਣੋ, ਐ ਨਾ ਕਿਹਾ ਜੋ ਵੀ ਸੰਧੂ ਨੇ ਆਹ ਗੱਲ ਕਹੀ, ਪਰ ਤੁਸੀਂ ਆਪ ਵੀ ਕੈਮਰੇ ਤੇ ਚੈੱਕ ਕਰੋ, ਵਿਰਲਵੰਡ ਬੜੀ ਲੱਗੀ ਕਰਮ ਵਾਲੀ ਨੂੰ, ਜਿਉਂਦੀ ਰਵੇ। ਬਾਕੀ ਦੁੱਧ ਵੀ 12 ਕਿਲੋ ਪਹਿਲਣ ਕੱਟੀ ਥੱਲੇ, ਮੂੰਹ ਨਾਲ ਨਹੀਂ ਕਿਹਾ, ਚੋਣ ਵਾਲਾ ਕਹਿਦਾ ਸੱਜਣੋ।
ਜੀ, ਠੰਡਾ ਚਾਰ ਦੰਦ ਆ।
ਬਹੁਤ ਸ਼ਾਨਦਾਰ, ਨਹੀਂ ਬਹੁਤ ਚੰਗੀ ਕੱਟੀ ਆ, ਕੋਈ ਓੜਾ ਬੰਨਾ ਹੀ ਦੇ।
ਹਾਂਜੀ ਹਾਂਜੀ ਦੇ ਆਪਾਂ ਸੰਧੂ ਸਾਹਿਬ ਜਾਇਜ਼ ਹੀ ਮੁੱਲ ਕਰੀਏ।
ਅੱਛਾ, ਕੱਟੀ ਤਾਂ ਚੰਗੀ ਆ,
ਹਾਂ, ਮੁੱਲ ਤੇ ਕਰਦੇ ਆ 1.45, ਜੋ ਤੁਸੀਂ ਕਹਿ ਦੋਗੇ।
ਠੀਕ ਆ। ਨਹੀਂ ਆ ਕਰੂ ਕੁਛ ਕੇ
ਕਰੇਗਾ ਛੋਟ ਕੁਛ? ਨਹੀਂ, ਇਹ ਨਹੀਂ ਕਰਦਾ ਜੀ ਇਹ।
ਇਹ ਨਹੀਂ ਕਰਦਾ ਹਨਾ, ਉਹ ਮੰਗਲੋ ਹੀ ਕਰਦਾ ਇਹ।
ਹਾਂ, ਮੰਗਲੋ ਹੀ ਕਰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪੰਜ ਛੋਟ ਕਰ ਦਈਏ ਫਿਰ 40 ਦੀ ਦੇ ਦਈਏ।
40 ਚੋਂ ਵੀ ਕਰਦੇ ਥੋੜਾ ਬਹੁਤਾ।
ਜੋ ਤੁਸੀਂ ਕਹਿ ਦੋਗੇ, ਤੁਹਾਡਾ ਗਿਆ ਨਹੀਂ ਮੋੜ ਤੇ।
ਨਹੀਂ ਫੇਰ ਵੀ ਮੈਂ ਤਾਂ ਦੋ ਘੱਟ ਕਰ ਲਾ,
ਚੱਲ ਯਾਰ ਪੰਜ ਹੀ ਛੱਡਾਂਗੇ, 35 ਦੀ ਦੇ ਦੇ।
35 ਦੀ ਨਹੀਂ ਮਿਲਦੀ ਯਾਰ, ਲੇਵਾ ਭਾਂਡਾ ਹੀ ਨਹੀਂ ਮਿਲਣਾ ਕਿਤੇ, ਪੈਸੇ ਜੇਬ ਚ ਪਾ ਕੇ ਵੀ ਨਹੀਂ ਲੱਭਣੀ,
ਨਹੀਂ ਮਿਲਦੀਆਂ ਕੱਟੀਆਂ ਇਦਾਂ ਦੇ 35 ਦੀਆਂ। ਇੱਕ 35 ਦੀ ਕੱਟੀ ਕਹਿ ਤੀ ਜੇ ਨਹੀਂ ਮਿਲਦੀ ਜੇ।
ਨਹੀਂ ਮਿਲਦੀ। ਮੈਂ ਤਾਂ ਆਪ ਕਹੀ ਜਾਂਦਾ।
12 ਕਿਲੋ ਦੁੱਧ ਆ ਪਲੂਨ ਥੱਲੇ, ਕਹਿ ਦਈਦਾ ਜੀ, ਨਹੀਂ ਨਿਕਲਦਾ।
ਚਾਰ ਦੰਦ। ਤੜਕੇ ਕਿੰਨੇ ਵਜੇ ਚਵਾਈ ਕੀਤੀ ਆ?
ਤੜਕੇ ਸੰਧੂ ਸਾਹਿਬ ਅੱਜ ਦੀ ਤਰੀਕ ਨੋਟ ਕਰ ਲੈ, ਜੇ ਝੋਟੀ ਸਿੱਧੀ ਛੱਡੀ ਹੋਵੇ, ਬਾਜ਼ਾਰ ਲੱਗਾ ਹੋਵੇ, ਆਪਾਂ ਦੇਣਦਾਰ ਹੋਵਾਂਗੇ।
ਹਾਂ ਨਹੀਂ ਇਹ ਗੱਲ ਤਾਂ ਪਤਾ ਨਹੀਂ ਵਾਕਿਆ ਨਹੀਂ, ਇਹ ਗੱਲ ਤੇ ਮੈਂ ਸਟਾਰਟਿੰਗ 'ਚ ਹੀ ਕਹਿਤਾ।
ਇਹ ਗੱਲ ਦੀ ਹੁਣ ਵੀ ਗਰੰਟੀ ਜੇ, ਜੇ 1 ਮਿੰਟ ਦਾ ਵੀ ਬਾਜ਼ਾਰ ਲੱਗਾ ਹੋਵੇ, ਜਿਹਦੇ ਥੱਲੇ ਲੇਵਾ ਵਾ, ਜਿਹਦੇ ਥੱਲੇ ਲੇਵਾ ਉਹਦੇ ਥੱਲੇ ਲੇਵਾ ਦਿਖਦਾ।
ਹਾਂ ਬਾਕੀਆਂ ਥੱਲੇ ਨਹੀਂ ਵਿਖਾਤਾ।
ਹਾਂ ਬਸ ਬਸ ਜੀ।
ਤੇ ਆ ਤਾਜੀ
ਇਹ ਸੰਧੂ ਸਾਹਿਬ ਰਾਤ ਸੂਈ ਆ, ਜੇਰ ਜੂਰ ਕੰਪਲੀਟ ਪਈ ਆ, ਜੇਰ ਦੀ ਪ੍ਰੋਪਰ ਵੀਡੀਓ ਬਣਾਈ ਆ।
ਓਕੇ, ਬੱਚਾ ਕੱਟਾ ਕੇ ਕੱਟੀ ਦੇਗੀ?
ਹਾਂ, ਬੱਚਾ ਕੱਟੀ ਦੇਗੀ।
ਕੱਟੀ ਦੇਗੀ।
ਇਹ ਸੰਧੂ ਸਾਹਿਬ ਬਹੁਤ ਚੰਗੀ ਮੈਂਹ ਵਾ, ਆਪਣੇ ਕੋਲੋਂ ਹੀ ਸਾਰਾ ਰਿਕਾਰਡ ਇਹਦਾ ਮੌਜੂਦ ਆ।
ਓਕੇ, ਜਦੋਂ ਮਗਰਲੇ ਸੂਏ
ਹਾਂ ਹਾਂ, ਇਹਨੇ 14 ਕਿਲੋ ਪਿਛਲੇ ਸੂਏ ਵੀ ਦੁੱਧ ਦਿੱਤਾ ਵਾ। ਤੋਕੜ ਵੀ ਆਪਾਂ ਵੇਚੀ ਆ, ਗੱਬਣ ਤੋਕੜ ਗੱਬਣ ਵੀ ਆਪਾਂ ਵੇਚੀ ਆ ਮਦਰ।
ਵੀ ਸਾਰੀਆਂ ਇਹਦੀਆਂ ਡਿਟੇਲਾਂ ਆਪਣੇ ਕੋਲੇ ਆ।
ਹਾਂਜੀ ਹਾਂਜੀ, ਆਹ ਵੇਖ ਲਓ, ਹਾਂ ਜੇਰ ਵੀ ਪ੍ਰੋਪਰ ਆ ਵੇਖ ਲਓ ਜੀ।
ਓਕੇ
ਰਾਤ 2 ਵਜੇ ਦੇ ਕਰੀਬ ਜੇਰ ਸੁੱਟੀ।
ਠੀਕ ਆ, ਓਕੇ ਓਕੇ ਓਕੇ।
ਹਾਂ, ਜੇਰ ਦੀ ਬਾਕੀ ਜਿਹਨੇ ਵੀ ਆ ਵੇਖੋ ਸਟੇਟਸ ਲਾਇਆ, 200 ਜਾਣੇ ਸਟੇਟਸ ਵੀ ਵੇਖਿਆ।
ਬਾਕੀ ਜਿਹੜਾ ਸੱਜਣ ਲੈਂਦਾ ਉਹ ਆਪਦੀ ਤਸੱਲੀ ਕਰ ਸਕਦਾ। ਠੀਕ ਆ।
ਹਾਂ ਹਾਂਜੀ, ਕੋਈ ਵੀਡੀਓ ਪਾ ਦਾਂਗੇ ਜੀ ਆਪਾਂ।
ਤੇ ਸੂਆ
ਸੂਆ ਇਹਦਾ ਰੀਜਨਲ ਤੀਸਰਾ ਵਾ, ਕਹਿਣ ਨੂੰ ਭਾਵੇਂ ਦੂਸਰਾ ਕਹੀ ਜਾਈਏ, ਹਲੇ ਪੁੜੇ ਨਹੀਂ ਬਰਾਬਰ ਕਿਤੇ।
ਓਕੇ
ਜੇਰ ਜੂਰ ਕੰਪਲੀਟ, ਭਾਰ ਤੱਕ ਦਾ ਕੋਈ ਨੁਕਸ ਨਹੀਂ, ਥਾਣਾ ਥੁਣਾ ਦੀ ਓਕੇ। ਦੁੱਧ ਐਰਕਾ ਵੀ ਕੋਈ 12-13 ਕਿਲੋ ਦੀ ਮੈਂਹ ਦੀ ਗਾਰੰਟੀ ਲੈ ਲੇ।
ਠੀਕ ਆ,
ਖੋਲ ਦੋ ਜੀ, ਕੱਟੀ ਮਗਰ ਬਹੁਤ ਚੰਗੀ ਦੇਗੀ ਜੀ।
ਓਕੇ।
ਹਾਂਜੀ, ਕੱਦ ਕਾਠ ਲੇਵਾ ਭਾਂਡਾ ਬਹੁਤ ਹੈ ਜੀ, ਦੁੱਧ ਵਾਲੀ ਆ, ਚੋਣ ਪੋਲਾ ਜੀ।
ਨਹੀਂ, ਮੈਂ ਵੀ ਕੱਦ ਕਾਠ ਚੰਗੇ ਦੀ ਆ। ਚੋਣ ਪੋਲਾ ਵੀ ਥਣ ਵੇਖਣ ਨੂੰ ਐ ਲੱਗਦਾ ਜਿਵੇਂ ਕਰੜਾ, ਪਰ ਪੋਲਾ।
ਨਾ ਨਾ, ਪੋਲਾ ਪੋਲਾ ਜੀ। ਵੇਖੋ ਕੱਟੀ ਕਿੱਡੀ ਚੰਗੀ ਹੈ।
ਕੱਟੀ ਬਹੁਤ ਸ਼ਾਨਦਾਰ ਦਿੱਤੀ, ਚੰਗਾ ਟੀਕਾ ਲਵਾਇਆ ਕਿਸੇ ਨੇ।
ਹਾਂਜੀ ਹਾਂਜੀ,
ਹਜੇ ਤਾਂ ਵਿਚਾਰੀ ਨੇ ਜ਼ੋਰ ਜ਼ਾਰ ਲੱਗਿਆ ਤੇ ਤਹਿ ਮਾਰੀ ਹੋਈ ਆ।
ਤੈਅ ਮਾਰੀ ਹੈ ਜੀ।
ਵੇਖੋ ਸੱਜਣੋ,
ਗੱਬਣ ਅਸੀਂ ਮੈਂ ਨਹੀਂ ਲੈਂਦੇ ਜੀ, ਜਿਹੜੀ ਜ਼ਿਆਦਾ ਚੰਗੀ ਉਹੋ ਹੀ ਲੈਂਦੇ ਆ।
ਹਾਂ ਤਸੱਲੀ। ਮੈਂ ਤਾਂ ਅੱਗੇ ਕਿਹਾ ਵੀ ਤਾਜੀ ਸੂਈ ਮੈਂ ਆ, ਜੇਰ ਪਾਉਂਦੀ ਹੈ ਨਾ, ਤੇ ਤੁਸੀਂ ਗੱਭਣ ਬਹੁਤ ਘੱਟ ਲੈਨੇ ਆ।
ਹਾਂਜੀ, ਬਹੁਤ ਘੱਟ ਲੈਂਦੇ ਨਹੀਂ ਜੀ ਆਪਾਂ। ਆ ਵੇਖੋ ਜੀ,
ਵਾਕਿਆ ਹੀ। ਲੈ ਚੱਲ, ਲੈ ਚੱਲ ਸ਼ੇਰਾ, ਲੈ ਚੱਲ, ਚੱਲ ਪੁੱਤ ਬੱਚੇ ਆਪਦੇ ਕੋਲੇ ਚੱਲ।
ਵੇਖੋ ਥਣ ਭਾਂਡਾ ਜੀ।
ਮੈਂ ਨਾ ਯਾਰ ਗੱਲਾਂ ਬਾਤਾਂ, ਮੈਂ ਕਿਤੇ ਚੰਗੀ ਸਾਂਭੀ ਹੁੰਦੀ ਹੈ ਨਾ ਕਿਸੇ ਸੱਜਣ ਨੇ।
ਬਸ ਸਾਂਭੀ ਨਹੀਂ ਜੀ,
ਹਾਂ, ਇੱਕ ਐ ਆ, ਇੱਕ ਸੂਈ ਹੁਣੇ, ਇਹ ਵੀ ਫਰਕ ਪੈ ਗਿਆ।
ਸਾਂਭਣ ਲਈ ਵੀ ਸਮਝ ਵੀ ਆਪਾਂ ਹੀ ਭੇਜੀ ਸੀ ਯਾਰ।
ਠੀਕ ਆ,
ਹਾਂ, ਤੋਕੜ ਗੱਬਣ ਸਾਂਭਣ ਹੀ ਨਹੀਂ ਬੰਦੇ ਨੇ ਬਸ ਜੀ, ਸਾਂਭਣ ਤੋਂ ਥੋੜਾ ਜਿਹਾ ਕੰਮ ਖਰਾਬ ਕੀਤਾ ਜੀ।
ਓਕੇ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਇਹਦਾ ਰੇਟ ਕੀ ਰਹੂਗਾ?
ਰੇਟ ਸੰਧੂ ਸਾਹਿਬ ਵੇਖ ਲਓ ਲੇਵਾ।
ਮੈਂ ਨਾ ਯਾਰ ਗੱਲਾਂ ਹੀ ਗਾਂਹ ਕਰਮਾਂ ਵਾਲੀ ਦੀਆਂ ਵੀ।
ਹਾਂ,
ਵੇਖੋ ਸੱਜਣੋ,
ਤੇ ਮੁੱਲ ਦੇ ਦਾ ਜਾਇਜ਼ ਹੀ ਕਰੀਏ ਜੀ।
ਜਾਇਜ਼ ਜਾਇਜ਼ ਕਰਾਂਗੇ ਫੇਰ ਹੀ ਆ।
ਮੈਂ ਇੱਕ 20 ਦੀ ਵਿਕਦੀ ਆ, ਇੱਕ 10 ਦੀ ਦੇ ਦਈਏ।
ਠੀਕ ਆ, ਕਰ ਦਈਏ ਛੋਟ ਛੱਪਾ, ਅੰਗ ਫਿੱਕਾ ਥੋੜਾ ਜਿਹਾ ਕਰ ਦਿਓ ਯਾਰ, ਐ ਨਾ ਧੱਕਾ ਕਰੋ ਹਨਾ।
ਜੋ ਕਹਿ ਦੋਗੇ ਜੀ, ਜੋ ਕਹਿ ਦੋਗੇ ਜੀ, ਤੁਹਾਡਾ ਕਿਹਾ ਨਹੀਂ ਮੋੜਦੇ ਆਪਾਂ।
ਨਹੀਂ ਮੈਂ ਨਹੀਂ ਆਂਦਾ, ਤੁਸੀਂ ਆਪ ਹੀ ਵੇਖ ਲਓ।
5 ਦੀ ਦੇ ਦਈਏ,
ਪੂਰੇ ਦੀ ਨਾ ਕਰ ਦਈਏ ਹੈਂ?
ਪੂਰੇ ਦੀ ਕਰ ਦਾਂਗੇ ਯਾਰ, ਜੇ ਤੂੰ ਕਹਿ ਤਾਂ ਪੂਰੇ ਦੀ ਕਰ ਦਾਂਗੇ।
ਬਸ ਠੀਕ ਆ, ਧੰਨਵਾਦ। 1 ਲੱਖ ਰੁਪਏ 98 ਦੀ ਜਾਨ ਦੇ।
ਦੋ ਪੂਰੇ ਚ ਯਾਰ ਛੱਡ ਦਾਂਗੇ, 98 ਦੀ ਫਿਰ ਜਾਣ ਦੇ।
ਓਕੇ, ਤੇ ਆ ਕੱਢੀ ਪੋਤੇ ਨੂੰ ਵੀ।
ਠੀਕ ਆ। ਇਹ ਸ਼ਾਹ ਜੀ 13 ਕਿਲੋ ਦੁੱਧ ਦਿੱਤਾ ਇਹਨੇ ਝੋਟੀ ਨੇ, 1.5 ਸਾਲ ਤੋਂ ਉੱਪਰ ਹੋ ਗਿਆ ਸੂਈ ਨੂੰ।
ਹਾਂ ਠੀਕ ਆ,
ਭਾਰ ਦੀ ਗਾਰੰਟੀ ਪੇਜ ਤੇ ਹੁਣੇ ਲਿਖ ਦਾਂਗੇ ਪ੍ਰੋਪਰ। ਇਹਨੂੰ 20 ਤਰੀਕ ਤੋਂ 6ਵਾਂ ਮਹੀਨਾ ਲੱਗਣਾ ਜੇ।
ਠੀਕ ਆ,
ਦੁੱਧ ਇਹਦੇ ਕੋਲ 2.5 ਕਿਲੋ ਜੇ, ਜਿਹਦੇ ਕੋਲ 2.5 3 ਕਿਲੋ, 2.5 3 ਕਿਲੋ ਕਵਾਂਗੇ।
ਠੀਕ ਆ,
ਸੂਣੀ 20 ਜਨਵਰੀ ਤੋਂ ਬਾਅਦ ਦਿਨ ਕੋਈ ਲਿਖ ਲੇ, ਅੱਜ ਤੋਂ ਤਰੀਕ ਵੀਡੀਓ ਬਣਾ ਲੇ, ਪੂਰੇ ਕਨਫਰਮ ਦੇਣੇ ਆ 20 ਜਨਵਰੀ ਨੂੰ ਝੋਟੀ ਦੇ ਦਿਨ ਪੂਰੇ ਦੇ।
ਓਕੇ, ਗਰੰਟਡ ਆ।
ਹਾਂ, ਤੇ ਪਾਸ ਕੋਈ ਆਨਲਾਈਨ ਮੰਗਾਉਂਦਾ ਤੋਰ ਦੇ, ਆਨਲਾਈਨ ਕੋਈ ਮੰਗਾਉਂਦਾ ਚੈੱਕ ਕਰਵਾ ਕੇ ਪੈਸੇ ਗੱਡੀ ਵਾਲੇ ਨੂੰ ਫਿਰ ਫੜਾਵੇ।
ਕਿਆ ਬਾਤ ਆ, ਫੁੱਲ ਗਰੰਟੀ ਵਾਲੇ ਕੰਮ ਆ।
ਵੇਖੋ ਸਿੰਘ ਜੀ
ਹਾਂ ਨਹੀਂ ਝੋਟੀ ਮਾਲਵੇ ਮਾਲਵਾ ਮਾਲਵਾ ਨਹੀਂ ਕਰਦੀ।
ਬਾਈ ਜੀ, ਆਈ ਉਧਰੋਂ ਝੋਟੀ ਆਪ ਦਿੱਤੀ ਹੈ, 13.5 ਕਿਲੋ ਪਲੂਨ ਨੇ ਦੁੱਧ ਦਿੱਤਾ। ਸੂੰਦੀ ਫਿਰ ਕਿਹੜੇ ਟਾਈਮ ਤੇ ਸੰਧੂ ਸਾਹਿਬ?
ਹਾਂ ਮੈਂ ਨਾ ਵੀ ਐਨ ਜਿਵੇਂ ਅੱਖਾਂ 'ਚ, ਵਾਕਿਆ ਕੋਈ ਸ਼ੱਕ ਨਹੀਂ, ਚੰਗੀ ਹੈ।
ਜੈਡ ਬਲੈਕ ਆ ਝੋਟੀ ਤੇ ਲੇਵਾ ਚੰਗਾ ਮਾਰਦੀ। ਆਪਾਂ ਗੱਬਣ ਝੋਟੀ ਦਿੱਤੀ ਹੈ ਵੀ ਲਿਆ ਕੇ, ਗੱਬਣ ਆਪਣੇ ਘਰੇ ਸਵਾ ਕੇ ਦਿੱਤੀ ਆਪਾਂ ਨੂੰ, ਤਾਂ ਪਤਾ ਸਾਰਾ ਕੁਝ ਇਹਦੇ ਲੋ।
ਕਿਆ ਬਾਤ ਆ, ਠੀਕ ਆ,
ਹਾਂਜੀ ਹਾਂਜੀ,
ਓਕੇ।
ਆ ਵੇਖੋ ਜੀ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ ਹੁੰਦਾ, ਪਸ਼ੂ ਨੂੰ ਵੀ ਪਤਾ ਨਹੀਂ ਕੀ ਕਰਦੇ ਆ। ਵੇਖੋ ਪਿੱਠ ਪੁੜਾ ਬਹੁਤ ਚੰਗਾ ਓਂਕਾਰ ਹੈ। ਹੁਣ ਜੇ ਚੰਗੀ ਸਾਂਭੇ ਕੋਈ
ਬਸ ਜੀ 5 ਮਹੀਨੇ ਇਹਦੀ ਕੋਈ ਰੀਝ ਨਾ ਸਾਂਭ ਕਰ ਲੇ ਫਿਰ ਰੁਪਈਏ ਜਿਹੜੇ ਟਾਈਮ ਤੇ ਸੂਣੀ ਆ।
ਤੇ ਰੁਪਈਏ ਹੀ ਰੁਪਈਏ ਕਰ ਦੂੰ।
ਦੁੱਧ ਵੀ ਮੇਰੇ ਖਿਆਲ ਨਾਲ ਐਰਕਾ 15 ਪਲੱਸ ਹੀ ਪਾ ਦੂਗੀ, ਪਲੂਨ ਦਾ ਦੁੱਧ ਆ ਇਹਨਾਂ ਦੰਦਾਂ ਜਿਹਾ ਝੋਟੀ ਹੱਲੇ ਵੀ ਵੇਖੋ ਸਿੰਘ।
ਨਿੱਕਾ ਨਿੱਕਾ ਕਦਰ ਕਰੇ ਕੋਈ ਇਹਦੀ ਤੇ ਬਹੁਤ ਹੀਰਾ ਹੀਰਾ ਝੋਟੀ
ਹਾਂ, ਫਿਰ ਇੱਕ ਰੰਗ ਕਾਲੀ ਆ, ਇੱਕ ਰੰਗ ਕਾਲੀ। ਇਹਨਾਂ ਚੀਜ਼ਾਂ ਦਾ ਮੁੱਲ ਨਹੀਂ ਕੋਈ, ਇਹ ਨਾ ਵੀਰ ਮੇਰਾ ਕੋਈ ਕਹੀ ਜਾਵੇ ਯਾਰ ਇਹ ਮੁੱਲ ਮੰਗਦੇ, ਕਿਉਂਕਿ ਇਹ ਚੀਜ਼ਾਂ ਦਾ ਮੁੱਲ ਹੀ ਨਹੀਂ ਹੈਗਾ ਕੋਈ।
ਨਹੀਂ ਹੈਗਾ, ਵਾਕਿਆ ਹੀਰਾ ਝੋਟੀ ਆ।
ਹਾਂ, ਇਹਨਾਂ ਦਾ ਕੋਈ ਮੁੱਲ ਨਹੀਂ, ਨਹੀਂ ਤਾਂ ਆਪਾਂ ਘਰੇ ਤਿਆਰ ਕਰਾਂਗੇ।
ਆਪਾਂ ਕਿੰਨੇ ਦੀ ਦੇਵਾਂਗੇ ਅੱਜ?
85 ਦੀ ਦੇ ਦਈਏ,
ਕਰ ਦੇ ਥੋੜਾ ਬਹੁਤਾ,
80 ਦੀ ਦੇ ਦਈਏ ਯਾਰ,
ਓਕੇ ਆ,
ਜੋ ਤੂੰ ਕਵੇਂ ਬਾਕੀ ਛੱਡ ਵੀ ਦਿੰਦੇ ਯਾਰ,
1000 ਛੱਡ ਦਈਏ, ਮੈਂ ਵੀ ਦੋ ਕਹਿਣਾ।
ਦੋ ਹੀ ਛੱਡਾਂਗੇ ਯਾਰ। ਹਾਂ 78
78,000 ਦੀ ਕੋਈ ਮਾੜੀ। ਜੇ ਕੋਈ ਦੂਰ ਕਿਰਾਏ ਵਾਲਾ ਫਿਰ ਕੋਈ ਮਾੜਾ ਮੋੜ ਕਰ ਦਿਆਂਗੇ ਐਵੇਂ 19 21।
ਜੈ ਜੀ ਯਾਰ ਕਹਿ ਤਾ ਹੁਣ।
78 ਹਨਾ?
ਬਾਕੀ ਜਿਹਨੇ ਸਾਂਭਣੀ ਆ, ਸਾਂਭਣ ਵਾਲੇ ਨੂੰ ਬਹੁਤ ਫਾਇਦੇਮੰਦੀ ਆ ਇਹ।
ਹਾਂ, ਕੋਈ ਸ਼ੱਕ ਨਹੀਂ।
ਥਣ ਲੇਵਾ ਵੇਖੋ ਹੁਣ, ਤੋਕੜ ਦਾ ਲੇਵਾ ਦਿਖਾ ਲਿਓ ਮਾੜਾ ਜਿਹਾ ਮਗਰ ਹੋ ਕੇ।
ਨਹੀਂ ਵੇਖਿਆ, ਮੈਂ ਕਹਿੰਦਾ ਕੱਟੀ ਪੂਰੀ ਚੰਗੀ ਆ।
ਹਾਂ, ਇਹ 2-2.5 ਕਿਲੋ ਦੁੱਧ ਤੇ ਲੇਵਾ ਵਾ।
ਮੈਂ ਕਿਹਾ ਕਿਸੇ ਸਾਂਭਣ ਵਾਲੇ ਬੰਦੇ ਨੂੰ ਕਹਿ ਦਿਆਂਗੇ ਲੈ ਲਾ, ਨਹੀਂ ਚੰਗੀ ਆ।
ਹਾਂ, ਜਿਹਨੇ ਸਾਂਭਣੀ ਵੀਰ ਮੇਰਾ ਉਹ ਉਹਨੂੰ ਤੇ
ਜਿਹਦੇ ਕੋਲ ਤੂੜੀ ਪੱਠੇ ਪਏ ਆ ਹਨਾ ਖੁੱਲੇ, ਤੇ ਬੰਨ ਦੇ ਸਾਈਡ ਤੇ ਲਿਆ ਕੇ।
ਬਸ ਜੀ, ਭਾਰ ਦਾ ਕਿਸੇ ਗੱਲ ਦਾ ਕੋਈ ਨੁਕਸ ਨਹੀਂ, ਅੱਖਾਂ ਮੀਟ ਕੇ ਸਾਂਭ ਲੇ ਤਿਆਰ ਕਰਕੇ ਜਿੰਨੇ ਦੇ।
ਧੰਨਵਾਦ। ਤੇ ਇਹਦਾ ਕੀ ਹਿਸਾਬ ਆ? ਬੜਾ ਕੱਦ ਕਾਠ ਆ ਝੋਟੀ ਦਾ।
ਇਹ ਝੋਟੀ ਜੀ ਦੋ ਦੰਦ ਆ, ਕੱਚੀ ਸਾਂਭੀ ਆਪਾਂ, ਸਾਡੀ ਕਿਸਮਤ ਆ, ਇਹਦੇ ਥਣ ਢਿੱਲੜ ਹੋ ਗਈ ਹਿਸਾਬ ਨਾਲ।
ਓਕੇ, ਹਾਂ,
ਤਿੰਨ ਆਪਾਂ ਤਿੰਨਾਂ ਥਣਾਂ 'ਚ ਹੀ ਦੇਵਾਂਗੇ ਜੀ। ਕੱਟੀ ਮਗਰ, ਹਾਂ ਕੱਟੀ ਕੱਟੀ ਵੇਖਿਓ ਬਹੁਤ ਜ਼ਿਆਦਾ।
ਤਿਲ ਹੋ ਗਈ ਮਗਰ ਕੱਟੀ, ਆਪ ਵੀ ਕੱਟੀ ਪਹਿਲਾ ਸੂਆ ਹੀ,
ਮੈਂ ਕਿਹਾ ਉਹ ਕੱਟੀ ਦੇਖਿਓ ਜੀ ਮਗਰ, ਵੇਖੋ ਕੱਟੀ ਜੀ।
ਕੱਟੀ ਬੜੀ ਸਾਂਭੀ ਓ। ਹਾਂ, ਇਹਦਾ ਸੂਆ ਕਿੰਨੇ ਦਿਨਾਂ ਦਾ ਤੇ ਕਿੰਨਾ ਕੁ ਦੁੱਧ ਆ? ਜਾਇਜ਼ ਜੀ ਦੇ ਦਈਏ।
ਸੂਈ ਨੂੰ ਲਗਭਗ ਇਹਨੂੰ 10 ਕੁ ਦਿਨ ਹੋ ਗਏ ਜੀ।
ਓਕੇ, ਲੈ ਪੁੱਤ ਕੱਢ ਖਾਂ ਬਾਹਰ ਨੂੰ ਪਰੇ ਨੂੰ।
ਹਾਂਜੀ, ਤੋਰ ਦੇ ਜੀ। ਤੇ ਦੋ ਦੰਦ ਓਰੀਜਨਲ, ਵੱਡੇ ਕੱਦ ਕਾਠ ਦੀ, ਕੋਈ ਨਾੜ ਗੰਢ ਨਹੀਂ ਥਣ ਦੇ ਵਿੱਚ ਹੈਗੀ, ਦੋ ਚਾਰ ਧਾਰਾਂ ਨਿਕਲਦੀਆਂ, ਜੇ ਕੋਈ ਚਲਾ ਸਕਦਾ ਉਹ ਉਹਦੀ ਕਿਸਮਤ, ਆਪਾਂ ਤਿਲ ਚ ਦੇਣੀ ਹੈ ਜੀ।
10 ਦਿਨਾਂ ਦੀ ਸੂਈ ਆ, ਮਗਰ ਕੱਟੀ। ਆਪਾਂ ਤਿਲ ਚ ਦੇ ਦੇਣੀ, ਆਪਾਂ ਤਾਂ ਵਜਨ ਵੱਟੇ 'ਚ ਹੀ ਦੇ ਦੇਣੀ, ਫਿਰ ਹੁਣ ਕੀ ਕਰੀਏ।
ਹਾਂ, ਵੱਡੀ ਝੋਟੀ ਆ।
ਹਾਂ, ਕੱਦ ਤਾਂ ਓੜਾ ਬੰਨਾ ਹੀ ਨਹੀਂ ਕੋਈ ਦੋ ਦੰਦ ਦੇ ਹਿਸਾਬ ਨਾਲ।
ਹਾਂ, ਕੋਈ 6 ਕਿਲੋ ਜੀ।
ਤੇ ਹੁਣ ਧਾਰਾਂ ਕਿੰਨੀਆਂ ਕਹੀਆਂ ਆਪਾਂ ਇਹਦੇ ਕੋਲੇ? 6 ਕਿਲੋ, 3-3 ਕਿਲੋ।
ਹਾਂਜੀ
ਉਹ ਜਿੰਨਾ ਹੈਗਾ ਹੁਣ ਉਨਾ ਹੀ ਚਵਾਉਣਾ ਯਾਰ, ਕਿੱਥੋਂ ਚਵਾ ਦਈਏ ਵਾਧੂ?
ਬਾਈ ਜੀ, ਹੁਣ ਵੱਧ ਕਿੱਥੋਂ ਕਹਿ ਦਈਏ।
ਇਹਦੇ ਕਹਿ ਦਈਏ 15 ਕਿਲੋ ਕਿੱਥੋਂ ਦੇ ਦਊਗੀ?
ਬਸ ਬਸ ਜੀ, ਜਿਹਦੇ ਥੱਲੇ ਦੁੱਧ ਆ ਸੰਧੂ ਸਾਹਿਬ, ਉਹਦੇ ਥੱਲੇ ਦੁੱਧ ਕਿਹਾ ਜਾਣਾ ਜੀ।
ਜਿਹੜੀ ਨੇ ਦੇਣਾ ਉਹਨੇ ਦੇਣਾ। ਵਾਕਿਆ ਸਿਆਣੀ ਗੱਲ। ਤੇ ਓਂਕਾਰ ਇਹ ਦੇਈਏ ਕਿੰਨੇ ਦੀ?
ਹਾਂ ਯਾਰ, ਆਪਾਂ ਨੂੰ ਤਾਂ ਘਟਣੇ ਹੀ ਆ ਹੁਣ, ਜਿੰਨੀ ਮਰਜ਼ੀ ਉਂਗਲੀ ਵੱਢ ਲਾ, ਘਟਣੇ ਹੀ ਆ।
ਆ ਉਹਦੇ ਕਹਿਣਾ ਕਹਿੰਦਾ ਉਂਗਲ ਵੱਢ ਲਾ, ਚਾਹੇ ਹੁਣ ਬਾਂਹ ਵੱਢ ਦੇ, ਹੁਣ ਪੀੜ ਓਨੀ ਹੋਣੀ ਆ।
ਹਾਂ, ਘਟਣੇ ਹੀ ਆ ਹੁਣ, ਆਪਾਂ ਨੂੰ ਤਾਂ ਵਧਣੇ ਵਾਲਾ ਕੋਈ।
ਇਹ ਮਗਰਲੇ ਥਣੋਂ ਤਿਲ ਆ ਹਨਾ, ਇਧਰਲਾ ਕਬਹਿਣੀ ਵਾਲਾ।
ਹਾਂ, ਥਣ ਤਿਲ ਜੇ। ਹਾਂ ਵੇਖਿਓ, ਇਹ ਨਾ ਕੋਈ ਕਵੇ ਧਾਰ ਵੀ ਨਿਕਲਦੀ ਜੇ। ਆ ਵੇਖੋ, ਆ ਵੇਖੋ, ਇਹ ਨਾ ਕੋਈ ਕਵੇ ਵੀ ਧਾਰਾਂ ਨਹੀਂ ਨਿਕਲਦੀਆਂ, ਧਾਰ ਵੀ ਨਿਕਲਦੀ ਜੇ, ਕੋਈ ਕਿਸੇ ਦੀ ਕਿਸਮਤ ਆ, ਕੋਈ ਨਾੜ ਗੰਢ ਨਹੀਂ ਜੇ ਵਿੱਚ ਹੈਗੀ।
ਹਾਂ, ਨਹੀਂ ਤਾਂ ਓਕੇ, ਬਾਹਲਾ ਬਾਹਲਾ ਕੋਈ ਨਹੀਂ ਪੁੱਤ, ਕੋਈ ਨਹੀਂ। ਹਾਂ, ਚੱਲ ਅਗਲਾ ਆਪਦੀ ਮਿਹਨਤ ਕਰ ਲੇ।
ਮਿਹਨਤ ਆ ਕਿਸੇ ਦੀ। ਉਹ ਕੱਟੀ ਜੇ ਮਗਰ, ਕੱਟੀ ਤੇ ਸਹਿਮਤ ਆ, ਕੱਟੀ ਤੇ ਮਿਲਦੀ ਆ। ਗੱਬਣ ਦੀ ਵੀਡੀਓ ਵੀ ਤੁਹਾਡੇ ਚੈਨਲ ਤੇ ਪਾਈ ਸੀ, ਹੁਣ ਤੇ ਸੂਪੀ ਆ।
ਦੇ ਕਿੰਨੇ ਦੀ ਦਈਏ
ਉਹ ਇਹ ਤਾਂ ਹੁਣ ਸੰਧੂ ਸਾਹਿਬ ਘਟਣੇ ਆ ਸਾਡੇ,
ਦੱਸ ਦਿਓ
ਹੁਣ ਕੀ ਦੱਸਣਾ, 60 ਦੀ ਦੇ ਦਈਏ,
ਤੁਸੀਂ। ਵੇਖੋ, ਮੈਂ ਤਾਂ ਕਾਹਤੋਂ ਕਹੂੰਗਾ ਵੀ ਘਾਟੇ ਨਾ ਦਈਏ ਆਪਾਂ।
55 ਦੀ ਯਾਰ ਦੇ ਦਾਂਗੇ ਲਾਸਟ ਹੀ।
ਲਾਸਟ ਹੀ 55,000 ਦੀ।
ਨਹੀਂ ਤੇ ਬਾਈ ਇੰਨੇ ਦੀ ਤੋਕੜ ਰਹਿਣੀ ਆ, ਕੱਟੀ ਮਗਰੋਂ ਅਲੱਗ ਲੱਥ ਜਾਣੀ, ਦੁੱਧ ਪੀਤਾ ਜਾਣਾ।
ਮਾੜੀ ਤਾਂ ਨਹੀਂ ਯਾਰ ਕਿਸੇ ਨੂੰ ਫਿਰ ਲੱਗ ਲਾ ਤੇ ਦੁੱਧ ਪੀਤਾ ਜਾਣਾ। 55,000 ਦੀ ਜਾਣ ਦੇ ਫਿਰ ਗੁੱਸੇ ਨੂੰ।
55,000 ਦੀ
ਠੀਕ, ਓਕੇ, ਧੰਨਵਾਦ।
ਠੀਕ ਆ, ਮੁਖਤੀ ਆ ਜਾਵਾਂ।
ਲੈ ਵੀ ਸੱਜਣੋ, ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਆਹ ਕਰਦੇ ਪਿੱਛੋਂ ਨੂੰ, ਜਿਉਂਦੇ ਵਸਦੇ ਰਹੋ। ਹੀਰੇ ਪਸ਼ੂ ਵਿਖਾਤੇ ਆ ਤੁਹਾਨੂੰ ਉਂਕਾਰ ਸਿੰਘ ਘੋਗੇ ਵਾਲੇ ਕੋਲੋਂ। ਆਹ ਝੋਟੀ ਦਾ ਕੱਟੀ ਕੱਟੀ ਆ, ਜਦੋਂ ਤੂੰ ਧਾਰਾਂ ਮਾਰੀਆਂ ਝੋਟੀ ਕੱਲੇ ਠੋਕ ਗਈ ਉਹ, ਬਾਹਲੀ ਪੋਲੀ ਆ।
ਮੈਂ ਕਹਿੰਦਾ ਕੱਟੀ ਬਹੁਤ ਜ਼ਿਆਦਾ ਅਸਲ ਕੱਟੀ ਅਸਲ।
ਅਸਲ ਅਸਲ।